ਤਾਂ ਦੋਸਤੋ, ਹਰ ਕੋਈ ਲੰਘਣ ਟੱਪਣ ਵਾਲਾ ਦੁਖੀ ਕਰੀ ਖੜਾ ਸੀਗਾ ਵੀ ਮੱਲੀ ਸਾਹਿਬ, 4 ਕਿੱਲੇ ਤੇਰੇ ਕੋਲੇ ਥਾਂ ਤੇ ਤੂੰ 4 ਦਿਨ ਲਾ ਤੇ ਕੀ ਗੱਲ? ਤੂੰ ਤਾਂ ਕਹਿੰਦਾ ਸੀਗਾ ਵੀ ਬੌਰੀਆਂ ਸਿੱਖਾਂ ਦੀ ਲੇਬਰ ਬੜੀ ਤੇਜ਼ ਹੁੰਦੀ ਆ ਤੇ ਯਾਨੀ ਕਿ 9-10 ਬੰਦੇ ਹੀ 4 ਕਿੱਲੇ ਲਾ ਦਿੰਦੇ ਇੱਕ ਦਿਨ ਦੇ ਵਿੱਚ। ਤਾਂ ਇਸ ਦੇ ਪਿੱਛੇ ਕਾਰਨ ਕੀ ਹੈ? ਤਾਂ ਦੋਸਤੋ, ਇਸ ਦੇ ਪਿੱਛੇ ਇੱਕ ਬਹੁਤ ਹੀ ਦਰਦਨਾਕ ਕਾਰਨ ਆ। ਤਾਂ ਬਾਈ ਗੁਰਪ੍ਰੀਤ ਦੇ ਭਤੀਜੇ ਦੀ ਅਚਾਨਕ ਮੌਤ ਹੋ ਜਾਂਦੀ ਹੈ। 7 ਸਾਲ ਦਾ ਉਸਦਾ 7 ਸਾਲ ਦਾ ਭਤੀਜਾ ਸੀਗਾ। ਤਾਂ ਦੋਸਤੋ, ਇਸ ਦਾ ਭਰਾ ਸਾਹਮਣੇ, ਕੀ ਨਾਂ ਸੀ ਬ੍ਰਦਰ ਤੇਰੇ ਦਾ?
ਰਾਜਨ ਸਿੰਘ।
ਰਾਜਨ ਸਿੰਘ ਸਾਹਮਣੇ ਠੇਕਾ ਲਿਆ ਹੋਇਆ ਸਾਬੇ ਕੇ। ਤਾਂ ਇਹਨਾਂ ਦਾ ਸਕਾ ਬ੍ਰਦਰ ਸੀ ਤੇ ਉਹ ਇਸ ਵਕਤ ਉੱਥੇ ਝੋਨਾ ਲਾ ਰਿਹਾ ਤੇ ਉਸ ਦਾ ਜਿਹੜਾ ਸਕਾ ਪੁੱਤ ਸੀ 7 ਸਾਲ ਦਾ, ਉਸ ਦੀ ਬ੍ਰੇਨ ਹੈਮਰੇਜ ਕਾਰਨ, ਗਰਮੀ ਕਾਰਨ ਮੌਤ ਹੋ ਜਾਂਦੀ ਹੈ। ਅੱਜ ਤੋਂ 2 ਦਿਨ ਪਹਿਲਾਂ, ਹਨਾ ਗੁਰਪ੍ਰੀਤ?
ਹਾਂਜੀ।
ਦੋ ਦਿਨ ਪਹਿਲਾਂ ਗਰਮੀ ਕਾਰਨ ਮੌਤ ਹੋ ਜਾਂਦੀ ਆ। ਕਾਰਨ ਕੀ ਬਣਿਆ ਦੋਸਤੋ? ਗਰਮੀ ਬਹੁਤ ਸੀ ਤੇ WHO ਵੱਲੋਂ ਵੀ ਹਦਾਇਤਾਂ ਨੇ ਵੀ ਤੁਸੀਂ ਗਰਮੀ ਦੇ ਵਿੱਚ 1 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਤੁਸੀਂ ਸਿਰ ਦੇ ਉੱਪਰ ਕੱਪੜਾ ਲੈ ਕੇ ਰੱਖਣਾ। ਤੇ ਬੱਚਾ ਕੁਛ ਬਿਮਾਰ ਵੀ ਸੀ ਤੇ ਉਸਦੇ ਬੱਚੇ ਦੇ ਸਿਰ ਨੂੰ ਜਦੋਂ ਬੁਖਾਰ ਹੋ ਗਿਆ, ਉੱਤੇ ਗਰਮੀ ਸੀ ਤੇ ਉਸ ਦੇ ਨਾਲ ਦਿਮਾਗ ਦੀ ਨਾੜੀ ਫਟ ਗਈ। ਇਹਨਾਂ ਨੂੰ ਇਦਾਂ ਲੱਗਿਆ ਵੀ ਕਿਤੇ ਬੱਚਾ ਵੈਸੇ ਹੀ ਰੋ ਰਿਹਾ, ਵੀ ਬੁਖਾਰ ਆ, ਦਵਾਈ ਲੈ ਕੇ ਆਏ ਸੀ ਮੁਕਤਸਰੋਂ ਇਹ ਡਾਕਟਰ ਤੋਂ, ਉਹਨੇ ਆਖਿਆ ਵੀ ਬੁਖਾਰ ਆ, ਕੋਈ ਗੱਲ ਨਹੀਂ, ਠੀਕ ਹੋ ਜਾਏਗਾ। ਪਰ ਬੁਖਾਰ ਦਿਮਾਗ ਨੂੰ ਜ਼ਿਆਦਾ ਹੋ ਗਿਆ, ਉਸ ਦੇ ਕਾਰਨ ਦਿਮਾਗ ਦੀ ਨਾੜੀ ਫਟ ਗਈ ਤੇ ਉਸ ਦੀ ਡੈਥ ਹੋ ਗਈ। ਸੋ ਦੋਸਤੋ, ਜਦੋਂ ਡੈਥ ਹੋ ਗਈ ਤੇ ਇਹ ਜਿਹੜਾ ਵੀ ਜਿੰਨਾ ਕਿ ਇਹਨਾਂ ਨੇ ਥਾਂ ਲਾਇਆ ਸੀ ਤੇ ਇਹ ਛੱਡ ਕੇ ਗਏ ਚਲੇ। ਕੱਲ੍ਹ ਸੰਸਕਾਰ ਕੀਤਾ ਗੁਰਪ੍ਰੀਤ?
ਹਾਂਜੀ, ਕੱਲ੍ਹ ਗਏ।
ਕੱਲ੍ਹ ਕੀਤਾ। ਪਰਸੋਂ ਤੁਹਾਨੂੰ ਫਿਰ ਲਾਸ਼ ਮਿਲੀ ਉੱਥੋਂ ਚੰਡੀਗੜ੍ਹੋਂ, ਚੰਡੀਗੜ੍ਹ ਹਸਪਤਾਲ ਗਏ ਸੀ।
ਚੰਡੀਗੜ੍ਹ ਹਸਪਤਾਲ।
ਕੀ ਖਰਚਾ ਖੁਰਚਾ ਆ ਗਿਆ ਕੋਈ?
ਖਰਚਾ ਜੀ ਕੋਈ ਆ ਹੀ ਗਿਆ ਹੋਣਾ 10-15 ਹਜ਼ਾਰ।
15,000 ਰੁਪਈਆ ਆ ਗਿਆ ਹੈ। ਕਿਵੇਂ ਉਹ ਚੰਡੀਗੜ੍ਹ ਕਹਿੰਦੇ ਲਾਈਟ ਲੂਟ ਵੀ ਨਹੀਂ ਮਿਲੀ ਸੀਗੀ?
ਹਾਂ, ਲਾਈਟ ਵੀ ਨਹੀਂ ਮਿਲੀ ਜੀ, ਉੱਧਰ 11 ਵਜੇ ਕੱਟ ਲੱਗ ਗਿਆ, ਸ਼ਾਮ ਨੂੰ 6-7 ਵਜੇ ਲਾਈਟ ਛੱਡੀ ਜੀ।
ਹਾਂਜੀ। ਤਾਂ ਦੋਸਤੋ, ਗੱਲ ਕੀ ਹੋਈ ਵੀ ਜਦੋਂ ਇਹਨਾਂ ਦਾ ਬੱਚਾ ਗਿਆ, ਸ਼ਾਇਦ ਜੇ ਬਿਜਲੀ ਹੁੰਦੀ ਨਾ ਤੇ ਬਿਜਲੀ ਫਿਰ ਬਚ ਸਕਦਾ ਸੀ, ਹਨਾ?
ਬਚ ਵੀ ਜਾਂਦਾ। ਹਾਂ, ਫਿਰ ਬਚ ਜਾਂਦਾ।
ਤੇ ਉੱਥੇ ਕੀ ਹੋਇਆ ਵੀ ਕੋਟਕਪੂਰੇ, ਸਾਰੇ ਕੋਟਕਪੂਰੇ ਦਾ ਗ੍ਰਿਡ ਬਹਿ ਗਿਆ ਤੇ ਜਿਸ ਕਾਰਨ ਜਿਹੜੇ ਵਾਈਟ ਸੈੱਲ ਆ ਨਾ ਦੋਸਤੋ, ਉਹ ਜਨਰੇਟਰ ਦੀ ਬਿਜਲੀ ਨਾਲ ਨਹੀਂ ਤਿਆਰ ਹੁੰਦੇ, ਉਹ ਹੁੰਦੇ ਆ ਜਿਹੜੀ ਆਮ ਬਿਜਲੀ ਹੁੰਦੀ ਆ, ਸਹੀ ਜੈਨੂਅਨ ਬਿਜਲੀ। ਤੇ ਡਾਕਟਰਾਂ ਦਾ ਕਹਿਣਾ ਵੀ ਜਨਰੇਟਰ ਨਾਲ ਅਸੀਂ ਤਿਆਰ ਕਰ ਲੈਂਦੇ, ਸਾਡੇ ਕੋਲੇ ਵੱਡੇ ਵੱਡੇ ਜਨਰੇਟਰ ਨੇ, ਪਰ ਜਿਹੜੇ ਸੈੱਲ ਵਾਈਟ ਅਲੱਗ ਕਰਨੇ ਹੁੰਦੇ ਉਸ ਵਾਸਤੇ ਉਹਨਾਂ ਨੂੰ ਬਿਜਲੀ ਚਾਹੀਦੀ ਆ ਤੇ ਉਹ ਬਿਜਲੀ ਹੈ ਨਹੀਂ ਸੀ, ਗ੍ਰਿਡ ਬਹਿ ਗਿਆ ਸੀ। ਇਹ ਵੀ ਇੱਕ ਕਾਰਨ ਬਹੁਤ ਵੱਡਾ ਬਣਿਆ ਵੀ ਬੱਚੇ ਦੀ ਮੌਤ ਹੋ ਗਈ, ਜਿਸ ਕਾਰਨ ਦੋਸਤੋ ਸਾਡਾ ਜਿਹੜਾ ਇਹ ਝੋਨਾ ਲੇਟ ਹੋ ਗਿਆ। ਤਾਂ ਬਹੁਤ ਬਹਾਦਰ ਕੌਮ ਆ ਜਿਹੜੀ ਵੀ ਦੇਖ ਲਓ ਵੀ ਘਰੇ ਦੁੱਖ ਆ ਘਰੇ ਬਹੁਤ ਵੱਡਾ ਆਇਆ ਹੋਇਆ ਤੇ ਫਿਰ ਵੀ ਉਹਨਾਂ ਨੂੰ ਲੱਗਿਆ ਵੀ ਯਾਰ ਵੀ ਜ਼ਿਮੀਂਦਾਰ ਦੀ ਆ ਪਨੀਰੀ ਖਰਾਬ ਨਾ ਹੋ ਜੇ, ਕਿਉਂਕਿ 2-3 ਦਿਨ ਹੋ ਗਏ ਪਨੀਰੀ ਪੱਟੀ ਨੂੰ ਤੇ ਸਪੈਸ਼ਲ ਮੇਰਾ ਝੋਨਾ ਲਾਉਣ ਆਏ ਆ। ਕੱਲ੍ਹ ਨੂੰ ਭੋਗ ਆ ਬਾਈ ਜੀ?
ਹਾਂ, ਕੱਲ੍ਹ ਨੂੰ ਆਪਣੇ ਬਾਬੇ ਦਿਆਲ ਦਾਸ ਦੇ ਡੇਰੇ।
ਕਿੱਥੇ ਭੋਗ? ਬਾਬੇ ਦਿਆਲ ਦਾਸ ਦੇ ਡੇਰੇ ਤੇ। ਤਾਂ ਬਾਈ ਜੀ ਕੋਈ ਗੱਲ ਨਹੀਂ ਵੀਰ, ਹੌਸਲਾ ਨਾ ਛੱਡੋ, ਰੱਬ ਜੀ ਦਊਗਾ। ਹੈਂ, ਬਾਈ ਵੀ ਆਇਆ ਝੋਨਾ ਲਾਉਣ ਉੱਥੇ?
ਨਹੀਂ, ਉਹ ਵੈਸੇ ਹੀ ਆਇਆ ਵੀ ਘਰੇ ਫਿਰ ਮਨ ਨਹੀਂ ਲੱਗਦਾ ਨਾ ਘਰੇ ਜੀ ਬੰਦੇ ਦਾ।
ਵੈਸੇ ਆਇਆ ਗੇੜਾ ਮਾਰਨ, ਘਰੇ ਮਨ ਨਹੀਂ ਲੱਗਦਾ। ਤਾਂ ਦੋਸਤੋ ਆਹ ਕਾਰਨ ਸੀਗਾ ਤੇ ਇਸ ਕਰਕੇ 2 ਦਿਨ ਵਿੱਚ ਛੁੱਟੀ ਵੱਜ ਗਈ ਤੇ ਅੱਜ ਜਿਹੜਾ ਖੱਤਾ ਰਹਿੰਦਾ ਲਾਉਣ ਆਏ ਨੇ।